ਬਈ ਕਿਸਾਨ ਦੋਸਤੋ, ਜਿਹੜੇ ਕਿਸਾਨ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ, ਖਾਸ ਕਰ ਮੱਝਾਂ ਰੱਖਦੇ ਨੇ, ਉਹਨਾਂ ਨੂੰ ਇੱਕ ਵੱਡੀ ਪ੍ਰੋਬਲਮ ਆਉਂਦੀ ਆ ਵੀ ਜੇ ਮੱਝ ਦਾ ਕਟਰੂ ਮਰ ਜਾਵੇ, ਮੱਝ ਦਾ ਬੱਚਾ ਮਰ ਜਾਵੇ, ਮੱਝ ਦੁੱਧ ਨਹੀਂ ਦਿੰਦੀ, ਲੱਤਾਂ ਮਾਰਦੀ ਆ। ਅਤੇ ਕਈ ਵਾਰ ਆਪਾਂ ਉਹਨੂੰ ਦਾਣੇ ਨਾਲ ਕੋਸ਼ਿਸ਼ ਕਰਦੇ ਹਾਂ ਚੋਣ ਦੀ। ਕੁਛ ਪਸ਼ੂ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ 5-4 ਦਿਨ ਟੱਪ ਕੇ ਛਾਲਾਂ ਛੂਲਾਂ ਮਾਰ ਕੇ ਖੜ੍ਹ ਜਾਂਦੇ ਨੇ, ਦਾਣੇ 'ਤੇ ਧਿੱਜ ਜਾਂਦੇ ਨੇ, ਦੁੱਧ ਦੇਣ ਲੱਗ ਜਾਂਦੇ ਨੇ, ਦੁੱਧ ਵੀ ਪੂਰਾ ਦੇਈ ਜਾਂਦੇ ਨੇ। ਪਰ ਕਈ ਵਾਰੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਵੀ ਪਸ਼ੂ ਦਾਣੇ 'ਤੇ ਧਿੱਜਦਾ ਹੀ ਨਹੀਂ। ਆਪਾਂ ਜਿਹੋ ਜਿਹਾ ਮਰਜ਼ੀ ਉਹਨੂੰ ਦਾਣਾ ਪਾਈ ਜਾਈਏ, ਉਹ ਆਪਾਂ ਨੂੰ ਥਣਾਂ ਨੂੰ ਹੱਥ ਨਹੀਂ ਲਗਾਉਣ ਦਿੰਦਾ, ਲੱਤਾਂ ਮਾਰਦਾ, ਛਾਲਾਂ ਮਾਰਦਾ। ਕਈ ਵਾਰੀ ਆਪਾਂ ਜੂੜ ਲਗਾ ਕੇ ਉਹਨੂੰ ਚੋਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਨਹੀਂ ਖੜ੍ਹਦਾ। ਫਿਰ ਆਪਾਂ ਕੀ ਕਰਦੇ ਹਾਂ, ਪਸ਼ੂ ਪਾਲਕ ਉਹਨੂੰ ਕਈ ਵਾਰੀ ਟੀਕਾ ਲਗਾ ਕੇ ਚੋਣ ਦੀ ਕੋਸ਼ਿਸ਼ ਕਰਦੇ ਹਾਂ। ਟੀਕੇ ਦੇ ਨਾਲ ਕਦੇ ਪਸ਼ੂ ਪੂਰਾ ਦੁੱਧ ਨਹੀਂ ਦਿੰਦਾ, ਅੱਧ ਪਚੱਧਾ ਜਿਹੜਾ ਦੁੱਧ ਦਿੰਦਾ, ਲੱਤਾਂ ਮਾਰਦਾ, ਕਿਉਂਕਿ ਖੁਸ਼ੀ ਦੇ ਨਾਲ ਕਦੇ ਪਸ਼ੂ ਦੁੱਧ ਟੀਕੇ ਦੇ ਨਾਲ ਲਾਉਂਦਾ ਹੀ ਨਹੀਂ। ਸੋ ਆਪਾਂ ਉਹਨੂੰ ਬੰਨ੍ਹ ਕੇ ਚੋਂਦੇ ਹਾਂ, ਕਈ ਵਾਰੀ ਸੱਟ ਫੇਟ ਵੀ ਮਾਰ ਸਕਦਾ ਉਹ, ਆਪਦੇ ਵੀ ਪਸ਼ੂ ਦੇ ਸੱਟ ਲੱਗ ਸਕਦੀ ਹੈ। ਅਤੇ ਦੂਸਰਾ ਜਿਹੜਾ ਟੀਕੇ ਦਾ ਨੁਕਸਾਨ ਪਸ਼ੂ ਨੂੰ ਵੀ ਹੈਗਾ, ਪਸ਼ੂ ਦੀ ਸਿਹਤ ਵਾਸਤੇ ਵੀ ਟੀਕਾ ਠੀਕ ਨਹੀਂ ਹੈਗਾ, ਅਤੇ ਆਪਾਂ ਜਿਨ੍ਹਾਂ ਨੇ ਉਹਦਾ ਦੁੱਧ ਪੀਣਾ ਹੈ ਉਹਨਾਂ ਦੇ ਵਾਸਤੇ ਵੀ ਉਹ ਟੀਕਾ ਜਿਹੜਾ ਠੀਕ ਨਹੀਂ ਹੈਗਾ, ਕਿਉਂਕਿ ਟੀਕੇ ਦਾ ਜਿਹੜਾ ਅਸਰ ਦੁੱਧ ਦੇ ਵਿੱਚ ਆਉਂਦਾ। ਸੋ ਬਿਨਾਂ ਟੀਕਾ ਲਾਏ ਤੋਂ ਆਪਾਂ ਪਸ਼ੂ ਤੋਂ ਕਿਸ ਤਰ੍ਹਾਂ ਦੁੱਧ ਲਹਾ ਸਕਦੇ ਹਾਂ, ਪੂਰਾ ਦੁੱਧ ਕਿਵੇਂ ਲੈ ਸਕਦੇ ਹਾਂ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਇੱਕ ਨੁਕਤਾ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਜਿਹੜਾ ਵਰਤ ਕੇ ਤੁਸੀਂ ਬਿਨਾਂ ਟੀਕਾ ਲਾਏ ਤੋਂ ਪਸ਼ੂ ਤੋਂ ਪੂਰਾ ਦੁੱਧ ਲੈ ਸਕਦੇ ਹੋ, ਕਿਉਂਕਿ ਜਦੋਂ ਪਸ਼ੂ ਆਪਣੀ ਮਰਜ਼ੀ ਨਾਲ ਦੁੱਧ ਲਾਉਂਦਾ, ਪੂਰਾ ਦੁੱਧ ਲਾਉਂਦਾ, ਟੀਕੇ ਨਾਲ ਪੂਰਾ ਦੁੱਧ ਨਹੀਂ ਲਾਉਂਦਾ। ਸੋ ਉਹ ਨੁਕਤਾ ਕੀ ਆ, ਕਿਹੜੀ ਕਿਹੜੀ ਚੀਜ਼ ਆਪਾਂ ਉਹਦੇ ਵਿੱਚ ਵਰਤਣੀ ਆ, ਘਰ ਦੇ ਵਿੱਚ ਹੀ ਆਪਣੇ ਕੋਲੇ ਦੋ ਚੀਜ਼ਾਂ ਨੇ ਜਿਹੜੀਆਂ ਉਹ ਵਰਤ ਕੇ ਆਪਾਂ ਪਸ਼ੂ ਤੋਂ ਦੁੱਧ ਲੈ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, ਜੇ ਕਦੇ ਆਪਾਂ ਨੂੰ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ, ਮੱਝ ਦਾ ਆਪਣਾ ਕਟਰੂ ਮਰ ਗਿਆ, ਆਪਾਂ ਟੀਕੇ ਦੇ ਨਾਲ ਚੋਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਐਂਡ ਤੱਕ ਵੀਡੀਓ ਦੇਖਿਓ ਤਾਂ ਕਿ ਜਿਹੜਾ ਤੁਹਾਨੂੰ ਪੂਰਾ ਸਮਝ ਆ ਜਾਵੇ। ਫਿਰ ਕਿਉਂਕਿ ਵਾਰ ਵਾਰ ਜਦੋਂ ਆਪਾਂ ਵੀਡੀਓ ਨੂੰ ਸਹੀ ਤਰੀਕੇ ਨਾਲ ਦੇਖਦੇ ਨਹੀਂ, ਪੂਰੀ ਨਹੀਂ ਦੇਖਦੇ, ਫਿਰ ਕਮੈਂਟ ਦੇ ਵਿੱਚ ਉਹੀ ਚੀਜ਼ਾਂ ਪੁੱਛੀ ਜਾਂਦੇ ਹਾਂ ਜਿਹੜੀਆਂ ਵੀਡੀਓ ਦੇ ਵਿੱਚ ਦੱਸੀਆਂ ਹੁੰਦੀਆਂ ਨੇ। ਸੋ ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ, ਆਪਣੇ ਘਰ ਦੇ ਵਿੱਚ ਕੋਈ ਮੱਝ ਆਏਗੀ ਜਿਹਦਾ ਕਟਰੂ ਮਰ ਗਿਆ, ਤਾਂ ਉਹਨੂੰ ਟੀਕਾ ਤਾਂ ਬਿਲਕੁਲ ਹੀ ਨਹੀਂ ਲਾਉਣਾ ਆਪਾਂ। ਟੀਕੇ ਦੇ ਨਾਲ ਕਦੇ ਨਹੀਂ ਖੜ੍ਹਦਾ, ਦਾਣੇ ਦੇ ਨਾਲ ਉਹਨੂੰ ਕੋਸ਼ਿਸ਼ ਕਰਕੇ ਦੇਖਦੇ ਹਾਂ ਤਾਂ ਦਾਣੇ ਨਾਲ ਜੇ ਤਾਂ 5-4 ਦਿਨਾਂ 'ਚ ਖੜ੍ਹ ਗਿਆ ਖੜ੍ਹ ਗਿਆ, ਨਹੀਂ ਨਹੀਂ ਖੜ੍ਹਦਾ। ਸੋ ਜੇਕਰ ਇਸ ਤਰ੍ਹਾਂ ਦਾ ਪਸ਼ੂ ਹੈਗਾ ਤਾਂ ਕੀ ਕਰਨਾ ਆਪਾਂ, ਦੋ ਚੀਜ਼ਾਂ ਦੀ ਆਪਾਂ ਨੂੰ ਲੋੜ ਹੈ, ਚੀਨੀ ਅਤੇ 4-5 ਰੋਟੀਆਂ। ਰੋਟੀਆਂ ਭਾਵੇਂ ਕਣਕ ਦੀਆਂ ਨੇ ਭਾਵੇਂ ਮੱਕੀ ਦੀਆਂ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅੱਧਾ ਕਿਲੋ ਚੀਨੀ ਲੈਣੀ ਆ, 4-5 ਰੋਟੀਆਂ ਲੈਣੀਆਂ ਨੇ। ਚੀਨੀ ਨੂੰ ਆਪਾਂ ਕੀ ਕਰਨਾ, ਪਹਿਲਾਂ 4-5 ਲੀਟਰ ਪਾਣੀ ਦੇ ਵਿੱਚ ਉਬਾਲ ਦਿਓ, ਉਹਦੇ ਵਿੱਚ ਉਹ 4-5 ਰੋਟੀਆਂ ਜਿਹੜੀਆਂ ਵਿੱਚ ਸਿੱਟ ਦਿਓ, ਉਹਦੇ 'ਚ ਚਾਸ਼ਣੀ ਦੇ ਵਿੱਚ ਰੋਟੀਆਂ ਜਿਹੜੀਆਂ ਡੁੱਬ ਜਾਂਦੀਆਂ ਨੇ, ਅਤੇ ਉਹਨੂੰ 15-20 ਮਿੰਟ ਪਿਆ ਰਹਿਣ ਦਿਓ। ਜਦੋਂ ਠੰਡਾ ਹੋ ਜਾਂਦਾ ਤਾਂ ਫਿਰ ਉਹ ਜਿਹੜੀਆਂ 4-5 ਰੋਟੀਆਂ ਆਪਾਂ ਪਸ਼ੂ ਨੂੰ ਚੋਣ ਤੋਂ, ਜਦੋਂ ਆਪਾਂ ਪਸ਼ੂ ਨੂੰ ਚੋਣੀ ਆ ਉਦੋਂ 15-20 ਮਿੰਟ ਪਹਿਲਾਂ ਉਹਨੂੰ ਖਵਾ ਦਿਓ।
ਜਦੋਂ ਪਸ਼ੂ ਨੂੰ ਇਹ ਆਪਾਂ ਰੋਟੀਆਂ ਖਵਾਉਂਦੇ ਹਾਂ, ਉਹਦੇ ਨਾਲ ਕੀ ਹੈ ਨਾ, ਜਿਹੜਾ ਆਕਸੀਟੋਸਨ ਹਾਰਮੋਨ ਹੈ ਉਹ ਰਿਲੀਜ਼ ਹੋਣ ਦੇ ਵਿੱਚ ਮਦਦ ਮਿਲਦੀ ਹੈ ਪਸ਼ੂ ਨੂੰ, ਕਿਉਂਕਿ ਆਕਸੀਟੋਸਨ ਹਾਰਮੋਨ ਦੀ ਵਜ੍ਹਾ ਨਾਲ ਪਸ਼ੂ ਦੁੱਧ ਲਾਉਂਦਾ। ਜੇ ਪਸ਼ੂ ਦੇ ਅੰਦਰ ਇਹ ਹਾਰਮੋਨ ਸਹੀ ਤਰੀਕੇ ਨਾਲ ਬਣਦਾ, ਰਿਲੀਜ਼ ਹੁੰਦਾ, ਤਾਂ ਦੁੱਧ ਲਾਹੁਣ 'ਤੇ ਪਸ਼ੂ ਕਦੇ ਦਿੱਕਤ ਨਹੀਂ ਕਰਦਾ। ਸੋ ਤੁਸੀਂ ਕੀ ਕਰਨਾ, 15-20 ਮਿੰਟ ਪਹਿਲਾਂ ਜਿਹੜੀਆਂ ਚੀਨੀ ਵਾਲੀਆਂ ਰੋਟੀਆਂ ਨੇ ਉਹ ਪਸ਼ੂ ਨੂੰ 15-20 ਮਿੰਟ ਪਹਿਲਾਂ ਚੋਣ ਤੋਂ ਪਹਿਲਾਂ ਉਹਨੂੰ ਆਪਾਂ ਖਵਾਤੀਆਂ, ਖਾ ਲਈਆਂ। ਉਦੋਂ 15-20 ਮਿੰਟ ਬਾਅਦ ਫਿਰ ਆਪਾਂ ਪਸ਼ੂ ਦੇ ਥੱਲੇ ਬੈਠਾਂਗੇ। ਜਿਹੜਾ ਵੀ ਦਾਣਾ ਪਸ਼ੂ ਖੁਸ਼ੀ ਦੇ ਨਾਲ ਖਾਂਦਾ, ਭਾਵੇਂ ਕਣਕ ਦਾ ਭਾਵੇਂ ਜੌਆਂ ਦਾ, ਜਿਹੜਾ ਵੀ ਦਾਣਾ ਪਸ਼ੂ ਖਾਂਦਾ ਅਤੇ ਉਹ ਆਪਾਂ ਦਾਣਾ ਉਹਦੇ ਪਸ਼ੂ ਦੇ ਮੂਹਰੇ ਪਾਓ। ਹਰਾ ਚਾਰਾ ਜਿਹੜਾ ਵੀ ਮੌਸਮੀ ਹਰਾ ਚਾਰਾ, ਵਧੀਆ ਕਿਸਮ ਦਾ ਹਰਾ ਚਾਰਾ ਪਾ ਕੇ ਉਹਦੇ ਉੱਤੇ ਉਹ ਜਿਹੜਾ ਦਾਣਾ ਉਹਨੂੰ ਭੁੱਕਣਾ ਸ਼ੁਰੂ ਕਰੋ। ਦੋ ਜਾਣੇ ਚਾਹੀਦੇ ਨੇ, ਇੱਕ ਜਾਣਾ ਜਿਹੜਾ ਦਾਣਾ ਪਾਊਗਾ, ਦੂਸਰਾ ਜਿਹੜਾ ਪਸ਼ੂ ਦੇ ਥੱਲੇ ਬੈਠੂ ਬੰਦਾ। ਥੋੜ੍ਹਾ ਜਿਹੜੇ ਬੰਦੇ ਨੇ ਪਸ਼ੂ ਦੇ ਥੱਲੇ ਬੈਠਣਾ ਥੋੜ੍ਹਾ ਜਿਹਾ ਹੁਸ਼ਿਆਰ ਚਾਹੀਦਾ, ਕਿਉਂਕਿ ਪਸ਼ੂ ਲੱਤਾਂ ਮਾਰਦੇ ਨੇ, ਖੜ੍ਹਦੇ ਨਹੀਂ, ਬੰਨ੍ਹਣਾ ਆਪਾਂ ਉਹਨੂੰ ਹੈ ਨਹੀਂ, ਉਹਨੂੰ ਜੂੜ ਲਾਉਣ ਦੀ ਛੇਤੀ ਕਿਤੇ ਕੋਸ਼ਿਸ਼ ਨਹੀਂ ਕਰਨੀ। ਸੋ ਦਾਣਾ ਪਾ ਕੇ ਆਪਾਂ ਉਹਨੂੰ, ਇੱਕ ਜਣਾ ਉਹਨੂੰ ਦਾਣਾ ਪਾਊ, ਦੂਸਰਾ ਬੰਦਾ ਜਿਹੜਾ ਪਸ਼ੂ ਦੇ ਥੱਲੇ ਬੈਠਦਾ ਉਹ ਪਸ਼ੂ ਦੇ ਸਾਹਮਣੇ ਵਾਲਾ ਕੋਈ ਵੀ ਥਣ, ਜਿਹੜੇ ਥਣ ਨੂੰ ਪਸ਼ੂ ਹੱਥ ਲਵਾ ਲਵੇ, ਉਹ ਥਣ ਚੰਗੀ ਤਰ੍ਹਾਂ ਫੜ ਲੈਣਾ, ਉਹ ਥਣ ਨੂੰ ਛੱਡਣਾ ਨਹੀਂ। ਪਸ਼ੂ ਲੱਤਾਂ ਮਾਰਦਾ ਮਾਰੀ ਜਾਵੇ, ਤੁਸੀਂ ਥੋੜ੍ਹਾ ਹੁਸ਼ਿਆਰ ਰਹਿਣਾ, ਕਿਉਂਕਿ ਕਈ ਵਾਰੀ ਸੱਟ ਵੀ ਮਾਰ ਸਕਦਾ ਪਸ਼ੂ। ਸੋ ਜਿੰਨੀਆਂ ਮਰਜ਼ੀ ਲੱਤਾਂ ਮਾਰੀ ਜਾਵੇ, ਮੂਹਰੋਂ ਦਾਣਾ ਪਾਈ ਜਾਓ, ਕਿਉਂਕਿ ਪਸ਼ੂ ਦਾਣੇ ਦੇ ਵਿੱਚ ਵੀ ਲੱਗ ਜਾਂਦਾ। ਅਤੇ ਥਣ ਨੂੰ ਹੱਥ ਦੇ ਵਿੱਚ ਰੱਖੋ, ਹੌਲੀ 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 ਥਣ ਨੂੰ ਜਿਹੜਾ ਮਸਲਦੇ ਰਹੋ ਤੁਸੀਂ। ਕਈ ਵਾਰ ਕੀ ਆ, ਪਸ਼ੂ ਅੱਧਾ ਘੰਟਾ ਪੌਣਾ ਘੰਟਾ ਵੀ ਟੱਪਦਾ ਰਹਿੰਦਾ, ਕਈ ਪਸ਼ੂ ਤਾਂ ਘੰਟੇ ਤੋਂ ਉੱਪਰ ਵੀ ਚਲੇ ਜਾਂਦੇ ਨੇ। ਕਦੇ ਨਹੀਂ ਘਬਰਾਉਣਾ, ਕੋਈ ਟਾਈਮ ਦੀ ਇਹਦੇ 'ਚ ਗੱਲ ਨਹੀਂ ਹੈਗੀ। ਘੰਟਾ ਡੇਢ ਘੰਟੇ ਦੇ ਬਾਅਦ ਕਈ ਪਸ਼ੂ ਇਸ ਤਰ੍ਹਾਂ ਦੇ ਹੁੰਦੇ ਨੇ, ਘੰਟੇ ਡੇਢ ਘੰਟੇ ਦੇ ਬਾਅਦ ਜਿਹੜਾ ਹਾਰਮੋਨ ਰਿਲੀਜ਼ ਕਰਦੇ ਨੇ। ਪਰ ਤੁਸੀਂ ਘਬਰਾਉਣਾ ਨਹੀਂ, ਕਿਉਂਕਿ ਇਹ ਪਹਿਲੀ ਵਾਰੀ ਹੋਇਆ, ਹਰ ਵਾਰੀ ਇਸ ਤਰ੍ਹਾਂ ਨਹੀਂ ਹੋਣਾ, ਪਹਿਲੀ ਵਾਰੀ ਹੋਈ ਹੈ। ਸੋ ਤੁਸੀਂ ਉਹਦਾ ਜਿਹੜਾ ਥਣ ਨੂੰ ਹੱਥ ਦੇ ਵਿੱਚ ਫੜ ਕੇ ਰੱਖਣਾ, ਜ਼ਿਆਦਾ ਜ਼ੋਰ ਨਾਲ ਮਸਲਣ ਦੀ, ਜ਼ੋਰ ਨਾਲ ਉਹਨੂੰ ਖਿੱਚਣਾ ਨਹੀਂ, ਬਿਲਕੁਲ ਪੋਲੇ ਜਿਹੇ ਹੱਥ ਦੇ ਨਾਲ ਉਹਨੂੰ ਮਸਲੀ ਚੱਲੋ, ਹੌਲੀ ਹੌਲੀ ਮਸਲੀ ਚੱਲੋ। ਅਤੇ ਕਈ ਵਾਰੀ ਤੁਹਾਡੇ ਹੱਥ ਦੇ ਵਿੱਚ ਇੱਕ ਉਹਦੀ ਨਾੜ ਜਿਹੜੀ ਥਣ ਨਾੜ ਹੁੰਦੀ ਆ, ਉਹ ਰੜਕਣ ਲੱਗ ਜਾਂਦੀ ਆ। ਜੇ ਉਹ ਨਾੜ ਅੰਗੂਠੇ ਦੇ ਨਾਲ ਰੜਕਦੀ ਆ ਤਾਂ ਉਹਨੂੰ ਥੋੜ੍ਹਾ ਥੋੜ੍ਹਾ ਦਬਾਉਂਦੇ ਰਹੋ, ਕਿਉਂਕਿ ਉਹਦੇ ਨਾਲ ਕੀ ਹੈ ਨਾ, ਦਿਮਾਗ ਵੱਲ, ਪਸ਼ੂ ਦੇ ਦਿਮਾਗ ਵੱਲ ਜਿਹੜਾ ਸਿਗਨਲ ਜਾਂਦਾ। ਅਤੇ ਜਿਹੜਾ ਜਦੋਂ ਹੁਣ ਆਪਾਂ ਕਟਰੂ ਚੁੰਘਦਾ, ਉਹਦਾ ਜਿਹੜਾ ਸਿਗਨਲ ਦਿਮਾਗ ਵੱਲ ਜਾਂਦਾ, ਫਿਰ ਹਾਰਮੋਨ ਜਿਹੜਾ ਰਿਲੀਜ਼ ਹੁੰਦਾ ਅਤੇ ਪਸ਼ੂ ਥਣਾਂ ਦੇ ਵਿੱਚ ਦੁੱਧ ਭਰਨਾ ਸ਼ੁਰੂ ਕਰ ਲੈਂਦਾ। ਤੁਸੀਂ ਉਹਨੂੰ ਕੀ ਆ, ਹੌਲੀ ਹੌਲੀ ਦਬਾਉਂਦੇ ਰਹੋ, ਦਬਾਉਂਦੇ ਰਹੋ। ਅੱਧਾ ਪੌਣਾ ਘੰਟਾ ਬੈਠਣਾ ਪੈਂਦਾ, ਕੋਈ ਦਿੱਕਤ ਨਹੀਂ। ਘੰਟੇ ਤੱਕ ਵੀ ਬੈਠੇ ਰਹੋ, ਕੋਈ ਦਿੱਕਤ ਨਹੀਂ ਹੈਗੀ। ਬੈਠਣਾ ਪਊਗਾ ਤੁਹਾਨੂੰ, ਪਹਿਲੀ ਵਾਰ ਬੈਠਣਾ ਪਊਗਾ। ਫਿਰ ਹੌਲੀ ਹੌਲੀ ਜਿਹੜਾ ਪਸ਼ੂ ਦੁੱਧ ਲਾਉਣਾ ਸ਼ੁਰੂ ਕਰ ਦਿੰਦਾ, ਘੱਟ ਟੱਪਣ ਲੱਗ ਜਾਂਦਾ, ਲੱਤਾਂ ਮਾਰਦਾ, ਥੋੜ੍ਹਾ ਜਿਹਾ ਟੱਪਦਾ, ਕੁਛ ਟਾਈਮ ਜ਼ਿਆਦਾ ਟਾਈਮ ਟੱਪ ਵੀ ਨਹੀਂ ਸਕਦਾ, ਪਸ਼ੂ ਖੜ੍ਹ ਜਾਂਦਾ।
ਕਿਉਂਕਿ ਦਾਣੇ ਦੇ ਵੱਲ ਵੀ ਪਸ਼ੂ ਉੱਧਰ ਉਹਦਾ ਝੁਕਾਅ ਹੋ ਜਾਂਦਾ, ਦਾਣਾ ਖਾਣ ਲੱਗ ਜਾਂਦਾ ਅਤੇ ਉਹ ਤੁਸੀਂ ਮਸਲਦੇ ਰਹੋ। ਘੰਟੇ ਸਵਾ ਘੰਟੇ ਦੇ ਵਿੱਚ ਪਸ਼ੂ, ਵੱਧ ਤੋਂ ਵੱਧ ਸਵਾ ਘੰਟੇ 'ਚ ਪਸ਼ੂ ਦੁੱਧ ਲਾ ਲੈਂਦਾ। ਪਹਿਲੀ ਵਾਰੀ ਇਹ ਤੁਹਾਨੂੰ ਇੰਨਾ ਕੁ ਟਾਈਮ ਲੱਗ ਸਕਦਾ। ਦੂਸਰੇ ਡੰਗ ਜਦੋਂ ਤੁਹਾਨੂੰ ਫੇਰ ਉਹੀ ਤਰੀਕਾ ਅਪਣਾਉਣਾ, ਤੁਸੀਂ ਅੱਧਾ ਕਿਲੋ ਚੀਨੀ ਦੇ ਵਿੱਚ 5-4 ਰੋਟੀਆਂ ਪਾ ਲਓ, ਉਹਨੂੰ ਵਿੱਚ ਡੁਬੋ ਦਿਓ ਅਤੇ ਉਹੀ 15-20 ਮਿੰਟ ਪਹਿਲਾਂ ਪਸ਼ੂ ਨੂੰ ਚੋਣ ਤੋਂ ਪਾਓ। ਅਤੇ ਉਹ ਦੂਸਰੇ ਡੰਗ ਦੇ ਵਿੱਚ ਪਸ਼ੂ ਜੇ ਪਹਿਲੇ ਡੰਗ 'ਚ ਘੰਟੇ ਬਾਅਦ ਲਾਉਂਦਾ, ਦੂਸਰੇ ਡੰਗ 'ਚ ਅੱਧੇ ਘੰਟੇ ਬਾਅਦ, 40 ਮਿੰਟ ਬਾਅਦ ਲਾ ਲੂ। ਤੀਸਰੇ ਡੰਗ ਦੇ ਵਿੱਚ ਉਹ 15-20 ਮਿੰਟ ਬਾਅਦ, ਚੌਥੇ ਪੰਜਵੇਂ ਡੰਗ ਦੇ ਵਿੱਚ ਤਾਂ ਬਿਲਕੁਲ ਹੀ ਉਹ ਸਹੀ, ਜਦੋਂ ਫਿਰ ਤੁਸੀਂ ਆਮ ਦਾਣਾ ਜਿਹੜਾ ਆਮ ਦਾਣੇ 'ਤੇ ਖੜ੍ਹਨ ਲੱਗ ਜਾਂਦਾ ਪਸ਼ੂ, ਫਿਰ ਤੁਹਾਨੂੰ ਰੋਟੀਆਂ ਪਾਉਣ ਦੀ ਵੀ ਲੋੜ ਨਹੀਂ, ਚੀਨੀ ਵਾਲਾ ਕਾੜ੍ਹਾ ਪਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਪਹਿਲੇ 5-4 ਦਿਨ ਤੁਹਾਨੂੰ ਮਿਹਨਤ ਕਰਨੀ ਪੈ ਸਕਦੀ ਹੈ, ਟੀਕਾ ਬਿਲਕੁਲ ਨਹੀਂ ਲਾਉਣਾ। ਬਿਨਾਂ ਟੀਕੇ ਤੋਂ ਬਿਲਕੁਲ ਦੁੱਧ ਲਾਹੂਗਾ ਪਸ਼ੂ। ਕੋਈ ਹੋਰ ਇਹਦੇ ਵਿੱਚ ਫਾਰਮੂਲਾ ਨਹੀਂ। ਕੋਈ ਤੁਹਾਨੂੰ ਜਿਹੜਾ ਕਈ ਆ ਕੇ ਮਤਲਬ ਬਾਹਰੋਂ ਇਹਦੇ ਵਾਸਤੇ ਨਾ ਦੁੱਧ ਲਾਹੁਣ ਵਾਲੇ ਵੀ ਤੁਹਾਨੂੰ ਮਿਲ ਜਾਂਦੇ ਨੇ, ਜਿਹੜੇ ਡਰਾਮੇਬਾਜ਼ੀ ਕਰਦੇ ਨੇ, ਫੂਕਾਂ ਫਾਕਾਂ ਜਿਹੀਆਂ ਮਾਰ ਕੇ ਰੋਟੀ 'ਤੇ ਪਸ਼ੂ ਨੂੰ ਖਵਾਉਂਦੇ ਨੇ। ਕੁਛ ਵੀ ਨਹੀਂ ਹੈਗਾ। ਇਹ ਇੱਕ ਹਾਰਮੋਨ ਦਾ ਤਰੀਕਾ, ਪਸ਼ੂ ਟੱਪਦਾ, ਖੜ੍ਹ ਜਾਂਦਾ, ਆਪਣੇ ਆਪ ਖੜ੍ਹਨ ਲੱਗ ਜੂ। ਜਦੋਂ ਉਹ ਦਾਣਾ ਖਾਣ ਲੱਗ ਜਾਂਦਾ, ਫਿਰ ਤਾਂ ਉਹਨੂੰ ਕੋਈ ਦਿੱਕਤ ਹੀ ਨਹੀਂ। ਜਦੋਂ ਪਸ਼ੂ ਇੱਕ ਵਾਰੀ ਦੁੱਧ ਲਾਹੁਣ ਲੱਗ ਗਿਆ, ਫਿਰ ਉਹ ਤੋਂ ਦੁੱਧ ਰੁਕਦਾ ਨਹੀਂ, ਲਾਹੁਣ ਲੱਗ ਜਾਂਦਾ। ਸੋ ਇੱਕ ਇਹਦੇ ਨਾਲ ਇਹ ਜ਼ਰੂਰ ਧਿਆਨ ਰੱਖਿਓ ਵੀ ਪਸ਼ੂ ਨੂੰ ਜਦੋਂ ਆਪਾਂ ਖਲ ਦਾਣਾ ਜਾਂ ਫੀਡ ਹਰਾ ਚਾਰਾ ਪਾਉਂਦੇ ਹਾਂ, ਉਹਨੂੰ ਇਸ ਤਰ੍ਹਾਂ ਦੀ ਆਦਤ ਬਣਾਓ ਵੀ ਆਪਾਂ ਜਦੋਂ ਚੋਣ ਤੋਂ ਪਹਿਲਾਂ ਹੀ ਆਪਾਂ ਉਹਨੂੰ ਦਾਣਾ ਵਗੈਰਾ ਜਾਂ ਖਲ ਦਾਣਾ ਜੋ ਚੀਜ਼ ਆਪਾਂ ਉਹਨੂੰ ਹਰੇ ਪੱਠੇ ਪਾਉਂਦੇ ਹਾਂ ਸੁਬਾਹ ਅਤੇ ਸ਼ਾਮ ਨੂੰ, ਜੇ ਚੋਣ ਤੋਂ ਪਹਿਲਾਂ ਸ਼ੁਰੂ ਕਰ ਲਵਾਂਗੇ ਨਾ ਆਪਾਂ, ਫਿਰ ਪਸ਼ੂ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਕਾਫੀ ਘੱਟ ਜਾਂਦੀਆਂ ਨੇ। ਸੋ ਇਹ ਤਰੀਕਾ ਅਪਣਾ ਕੇ ਤੁਸੀਂ ਜ਼ਰੂਰ ਦੇਖੋ, ਫਿਰ ਤੁਹਾਨੂੰ ਜਿਹੜਾ ਟੀਕਾ ਲਗਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।